ਹਾਏ ਮੇਰਾ ਜਸ਼ਨ ਪੁੱਤ, ਪੁੱਤ ਆ ਜਾ ਇੱਕ ਵਾਰੀ ਵੇ, ਮਾਂ ਨੂੰ ਗਾਨਾ ਲਾਲਾ ਵੇ। ਹਾਏ ਮੈਂ ਮਰ ਜਾ, ਹਾਏ ਰੱਬਾ, ਹਾਏ ਮੇਰਾ ਪੁੱਤ ਨੀ ਮੈਨੂੰ ਪੈਣਾ। ਹਾਏ ਜਸ਼ਨਪ੍ਰੀਤ, ਜਸ਼ਨਪ੍ਰੀਤ ਆ ਜਾ, ਆ ਜਾ, ਮੈਨੂੰ ਲੈ ਜਾ ਨਾਲ ਹੀ, ਨਾਲ ਹੀ ਲੈ ਜਾ ਮੈਨੂੰ।
ਭਾਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਰੋਜ਼ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕਰਕੇ ਵੱਡੀ ਮਾਤਰਾ 'ਚ ਨਸ਼ੇ ਦੀ ਬਰਾਮਦੀ ਕੀਤੀ ਜਾ ਰਹੀ ਹੈ, ਪਰ ਕੈਂਸਰ ਵਾਂਗ ਫੈਲੇ ਇਸ ਨਸ਼ੇ ਕਾਰਨ ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ। ਇਸੇ ਤਰ੍ਹਾਂ ਪਿੰਡ ਕੋਟਲਾ ਗੁੱਜਰਾਂ ਮਜੀਠਾ 'ਚ ਇੱਕ ਨੌਜਵਾਨ ਦੇ ਪਿਤਾ ਅਤੇ ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਜਸ਼ਨਪ੍ਰੀਤ ਵੀ ਨਸ਼ੇ ਦੀ ਭੇਟ ਚੜ੍ਹ ਗਿਆ।
ਮੈਂ ਵਾਰੇ ਜਾਵਾਂ ਆਪਣੇ ਪੁੱਤ।
ਆਏ ਵੇ ਕਿੱਥੇ ਬਹਿ ਗਿਆ ਵਾ ਵੇ, ਆਪਣਾ ਘਰ ਛੱਡ ਕੇ ਕਿੱਥੇ ਆ?
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਸੁਖਵਿੰਦਰ ਸਿੰਘ, ਪਿੰਡ ਕੋਟਲਾ ਗੁੱਜਰਾਂ।
ਅੱਛਾ, ਇਹ ਜਿਹੜੀ ਡੈਥ ਹੋਈ ਹੈ, ਕੀ ਲੱਗਦਾ ਇਹ ਮੁੰਡਾ ਤੁਹਾਡਾ?
ਮੇਰਾ ਬੇਟਾ ਜੀ ਜਸਨਪ੍ਰੀਤ ਸਿੰਘ।
ਇਹ ਕਿੱਦਾਂ ਡੈਥ ਹੋਈ ਜੇ?
ਡੈਥ ਲੈਣ ਨੂੰ ਗਿਆ ਸੀ ਸੰਗਤਪੁਰ, ਤੇਲ ਪਾਉਣ ਗਿਆ, ਕੋਈ ਜਾਲ ਮਿਲ ਪਿਆ, ਭਵਾਂ ਤੋਂ ਚਿੱਟਾ ਲਾ ਕੇ ਆ ਗਿਆ, ਉੱਥੇ ਉਹਨਾਂ ਸੁੱਟਤਾ ਫਿਰ।
ਅੱਛਾ, ਇਹ ਤੋਂ ਪਹਿਲਾਂ ਇਹ ਕਿੰਨਾ ਚਿਰ ਤੋਂ ਪਹਿਲਾਂ ਇਹ ਨਸ਼ਾ ਕਰਦਾ ਸੀ?
ਨਸ਼ਾ ਪਹਿਲਾਂ ਕਰਾ ਵੀ ਸੈਂਟਰ ਕਰਾਇਆ ਸੀ, ਬਸ ਛੱਡਤਾ ਸੀ ਮੈਂ।
ਕਿੰਨਾ ਚਿਰ ਸੈਂਟਰ 'ਚ ਰਿਹਾ ਉਹ?
ਤਿੰਨ ਮਹੀਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਕੋਈ ਮੰਗ ਕਰਨ ਇਨਸਾਫ ਕੋਈ ਮੰਗ ਚਾਹੀਦਾ ਵੀ ਇਹ ਚਿੱਟਾ ਜਿਹੜਾ ਬੰਦ ਕੀਤਾ ਜਾਵੇ ਭਵਾਂ ਤੋਂ, ਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਇਹ ਨਾ ਕੰਮ ਕਰੇ।
ਠੀਕ ਹੈ। ਕਿੰਨੀ ਉਮਰ ਸੀ ਇਹ ਮੁੰਡੇ ਦੀ?
ਵੀਹ ਸਾਲ ਦੀ।
ਆਏ ਜਸ਼ਨ,
ਮੈਂ ਮਰ ਕੇ ਲੱਭਾ, ਮਰ ਕੇ ਲੱਭਾ ਆਪਣਾ ਪੁੱਤ।
ਆਏ ਆਏ ਰੱਬਾ।
ਪੁੱਤ।
ਨਾ ਚਲੋ ਢੈਲ ਵੇ ਸਾਡੇ ਵਾਲੇ ਵੇਖ।
ਟੀਵੀ 'ਚ ਵੀ, ਅਖਬਾਰ 'ਚ ਵੀ, ਦੋਵਾਂ 'ਚ।
ਮੇਰੇ ਪੁੱਤ ਨੂੰ ਸੇਕ ਲੱਗਣਾ ਵੇ, ਹਾਏ ਮੈਂ ਮਰ ਜਾ। ਸਾਡਾ ਬੱਚਾ ਕਰਕੇ ਜਾਵੇ ਜਵਾਨ ਸਾਡਾ ਬੇੜਾ ਸੇਕ ਕਰਿਓ।
ਹਾਏ ਓਏ ਤੈਨੂੰ ਬੜਾ ਸੇਕ ਲੱਗਣਾ, ਹਾਏ ਓਏ ਤੈਨੂੰ ਸੇਕ ਲੱਗਣਾ, ਹਾਏ ਜਸ਼ਨ, ਜਸ਼ਨ ਤੈਨੂੰ ਸੇਕ ਲੱਗਣਾ ਓਏ।
ਨਾਮ ਆਪਣਾ?
ਮੈਂ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਪ੍ਰਧਾਨ ਹਲਕਾ ਮਜੀਠਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਅੱਛਾ, ਇਹ ਜਿਹੜੀ ਡੈਥ ਹੋਈ ਹੈ, ਇਹ ਕਿ- ਕਿੱਦਾਂ ਹੋਈ ਜੇ ਮੁੰਡੇ ਦੀ?
ਇਹ ਜੀ ਚਿੱਟੇ ਦੇ ਨਾਲ ਹੋਈ ਆ ਡੈਥ। ਇਹ ਕਿਤੇ ਆਪਣੇ ਡੈਡੀ ਨੂੰ ਲੈਣ ਚੱਲਿਆ ਸੀਗਾ ਤੇ ਫਤਿਹਗੜ੍ਹ ਚੂੜੀਆਂ ਤੋਂ ਪਟ- ਅ, ਆ ਅ, ਸੰਗਤਪੁਰੇ ਵਾਲੇ ਪੰਪ ਤੋਂ ਤੇਲ ਪਾਉਣ ਗਿਆ, ਉਦੋਂ ਕਿਤੇ ਇਹਦੇ ਕੋਈ ਯਾਰ ਬੇਲੀ ਮਿਲ ਪਏ ਚਿੱਟੇ ਚੁੱਟੇ ਵਾਲੇ, ਭੰਗਵਾ ਤੋਂ ਇਹਨਾਂ ਨੇ ਚਿੱਟਾ ਚੁੱਟਾ ਲਿਆ ਵਾ। ਹੁਣ ਸਮਝ ਨਹੀਂ ਆਉਂਦੀ ਵੀ ਜਦੋਂ ਉੱਥੇ ਇਹ ਸੁਣ ਚ ਆਇਆ ਵਾ ਵੀ ਉੱਥੇ ਜਦੋਂ ਇਹ ਪਿਆ ਮਿਲਿਆ ਵਾ ਤੇ ਇਹਦੀ ਲੌਕ ਲਾ ਕੇ ਮੋਟਰਸਾਈਕਲ ਦੀ ਚਾਬੀ ਇਹਦੀ ਜੇਬ ਦੇ ਵਿੱਚ ਪਾਈ ਗਈ ਆ, ਤੇ ਉਹ ਚਿੱਟਾ ਤੇ ਜਿਹੜਾ ਵਾ ਉਹ ਤੇ ਹਬਕਾ ਵੀ ਨਹੀਂ ਝੱਲਣ ਦਿੰਦਾ। ਉਹ ਕੋਈ ਨਾ ਕੋਈ ਸ਼ਰਾਰਤੀ ਬੰਦੇ ਪਿੱਛੇ ਹੈਗੇ ਜਿਹੜੇ ਛੱਡ ਕੇ ਇਹਨੂੰ ਭੱਜ ਗਏ ਆ।
ਤੁਹਾਨੂੰ ਪੱਕਾ ਯਕੀਨ ਹੈ ਵੀ ਚਿੱਟੇ ਨਾਲ ਮੌਤ ਹੋਈ ਹੈ?
ਮੈਨੂੰ ਪੱਕਾ ਯਕੀਨ ਆ, ਹਾਂ, ਵੀ ਚਿੱਟੇ ਨਾਲ ਹੀ ਹੋਈ ਆ।
ਅੱਛਾ, ਇਹਨੂੰ ਫਿਰ ਕਿੱਥੋਂ ਚੁੱਕ ਕੇ ਲਿਆਏ ਤੁਸੀਂ?
ਇਹ ਜੀ ਆਪਣਾ ਜਿਹੜਾ ਉਹ ਅਹ, ਬਣੀ ਇੱਥੇ ਮੀਟ ਵਾਲੀ ਫੈਕਟਰੀ ਬਣ ਰਹੀ ਆ, ਆਹ ਸਾਡੇ ਸਟੇਸ਼ਨ ਤੋਂ ਪਰਲੇ ਬੰਨੇ ਭੰਗਵਾ ਤੇ ਕੋਟਲੇ ਗੁੱਜਰਾਂ ਦੀ ਜੂਹ ਦੇ ਵਿਚਕਾਰ ਚ ਕਰਕੇ ਬਣ ਰਹੀ ਆ, ਉਹਦੇ ਉਹਦੇ ਲਾਗੋਂ ਚੁੱਕ ਕੇ ਲੈ ਕੇ ਆਏ ਆ ਸੱਤ ਵਜੇ ਦੇ ਨਾਲ, ਸਾਢੇ ਛੇ ਵਜੇ ਦੇ ਨਾਲ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚੋਂ ਇਹ ਨਿੱਤ ਦਿਹਾੜੇ ਅਖਬਾਰਾਂ 'ਚ ਖਬਰਾਂ ਆ ਰਹੀਆਂ ਨੇ, ਨਿੱਤ ਦਿਹਾੜੇ ਇਹ ਅ, ਚੱਲ ਰਿਹਾ ਵਾ ਕਿ ਮੰਗ ਜਿਹੜੀ ਆ ਲੋਕਾਂ ਦੀ ਲਗਾਤਾਰ ਇਹ ਜਦੋਂ ਮੌਤ ਤੋਂ ਬਾਅਦ 'ਚ ਚਾਹੇ ਉਹ ਸਿਆਸੀ ਟੌਪਿਕ ਤੇ ਗੱਲ ਹੁੰਦੀ ਆ, ਚਾਹੇ ਕਿਸੇ ਵੀ ਤਰ੍ਹਾਂ ਜਾਂ ਪਰਿਵਾਰਾਂ ਦੇ ਦੁੱਖ ਹੁੰਦੇ ਆ, ਕਿ ਇਹੋ ਹੀ ਮੰਗ ਹੁੰਦੀ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕੀਤਾ ਜਾਵੇ, ਪਰ ਹੁੰਦਾ ਨਹੀਂਗਾ। ਇਹ ਆਵਾਜ਼ ਤੱਕ ਹੀ ਰਹਿ ਜਾਂਦੇ ਆਪਾਂ। ਮੈਂ ਤੇ ਆਪਣੀ ਕੌਮ ਨੂੰ ਇਹੋ ਹੀ ਗੱਲ ਕਹਿੰਦਾ ਵਾਂ ਕਿ ਆਪਾਂ ਇਕੱਠੇ ਹੋਈਏ, ਇਕੱਠੇ ਹੋਣ ਤੋਂ ਬਗੈਰ ਹੰਬਲਾ ਨਹੀਂ ਜੇ ਵੱਜਣਾ। ਜੇ ਆਪਾਂ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ, ਆਪਣੇ ਮਨ ਸਾਫ਼ ਕਰਕੇ, ਹਿਰਦੇ ਸਾਫ਼ ਕਰਕੇ ਅੱਗੇ ਆਉਂਦੇ ਆ ਤੇ ਫੇਰ ਜਾ ਕੇ ਨਸ਼ਾ ਅ, ਪੰਜਾਬ ਦੇ ਵਿੱਚੋਂ ਮੁਕਤ ਹੋਊਗਾ, ਜਿੱਥੇ ਸਰਕਾਰਾਂ ਨੇ ਨਹੀਂ ਗਾ ਕਰਨ ਦੇਣਾ।
ਠੀਕ। ਨਾਮ ਆਪਣਾ?
ਚਾਨਣ ਸਿੰਘ ਨਾਂ ਜੀ ਮੇਰਾ ਜੀ, ਪਿੰਡ ਕੋਟਲਾ ਗੁੱਜਰਾਂ ਜੀ।
ਅੱਛਾ, ਜਿਹੜੀ ਇਹ ਘਟਨਾ ਵਾਪਰੀ ਇਹਨੂੰ ਕਿਸ ਤਰ੍ਹਾਂ ਵੇਖਦੇ ਜੀ ਤੁਸੀਂ?
ਘਟਨਾ ਵੀਰ ਜੀ ਬਹੁਤ ਮਾੜੀ ਹੋਈ ਆ ਤੇ ਨਸ਼ੇ ਦੇ ਨਾਲ ਹੋਈ ਆ।
ਅੱਛਾ, ਕੀ ਨਾਮ ਸੀ ਇਹ ਮੁੰਡੇ ਦਾ ਜਿਹਦੀ ਮੌਤ ਹੋਈ ਆ?
ਜਸ਼ਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਵੀਹ ਕੁ ਸਾਲ ਦੀ ਉਮਰ। ਮਹਾਰਾਜ ਜੀ, ਹੁਣ ਤੇ ਹਰ ਪਿੰਡ ਹੀ ਵਿਕਦਾ ਪਿਆ, ਜੇ ਹਿਸਾਬ ਨਾਲ ਮੌਤਾਂ ਹੋਣ ਡੀਆਂ ਨੇ, ਹਰ ਪਿੰਡ ਹੀ ਨਸ਼ਾ ਹੈਗਾ ਵਾ, ਕੋਈ ਗੱਲ ਕਰਦਾ ਨਹੀਂ ਡਰਦਾ। ਕੋਈ ਜਿਹੜਾ ਗੱਲ ਕਰਦਾ ਵਾ ਉਹਨੂੰ ਆਪਣੀ ਜਾਨ ਦਾ ਖਤਰਾ ਵਾ ਵੀ ਨਸ਼ੇ ਵਾਲੇ ਸਾਨੂੰ ਨਾ ਕਿਤੇ ਮਾਰ ਦੇਣ।
ਅੱਛਾ, ਇਹ ਕਿੰਨੇ ਭਰਾ ਸੀ ਮੁੰਡਾ?
ਸਿੱਧੀ ਜਿਹੜੀ ਗੱਲ ਆ, ਇਹ ਸਰਕਾਰ ਚਾਹਵੇ ਤਾਂ ਸਭ ਕੁਝ ਹੋ ਸਕਦਾ ਵਾ। ਪੁਲਿਸ ਬਿਲਕੁਲ ਨਹੀਂ ਸਾਥ ਦੇਣ ਡਈ। ਪੁਲਿਸ ਦੀ ਜਿਹੜੀ ਆ ਕੰਮ ਬਹੁਤ ਘਟੀਆ ਨੇ ਇਸ ਵੇਲੇ ਚੱਲਣ ਦੇ। ਪੁਲਿਸ ਜਿਹੜੀ ਆ ਬਿਲਕੁਲ ਨਾਕਾਮ ਹੈ ਆਪਣੇ ਕੰਮ ਅ, ਕਾਰਜਕਾਰੀ ਦੇ ਵਿੱਚ।
ਅੱਛਾ ਅੱਛਾ, ਇਹ ਕਿੰਨੇ ਭਰਾ ਸੀ ਮੁੰਡਾ?
ਕੱਲਾ ਕੱਲਾ ਵੀਰ ਜੀ ਬੱਚਾ ਸੀ, ਕੱਲਾ ਕੱਲਾ ਸੀ।
ਕੱਲਾ ਕੱਲਾ ਸੀ।
ਦੋ ਭੈਣਾਂ ਇੱਕ ਭਰਾ ਸੀ। ਬਹੁਤ ਹੀ ਦੁੱਖ ਵਾਲੀ ਖਬਰ।
ਹੁਣ ਹੁਣ ਕੀ ਮੰਗ ਕਰਦੇ ਜੇ ਤੁਸੀਂ ਸਰਕਾਰ ਕੋਲ?
ਮੰਗ ਸਰਕਾਰ ਕੋ ਇਹੀ ਆ, ਬੇਨਤੀ ਹੱਥ ਜੋੜ ਕੇ ਸਰਕਾਰ ਕੋ ਵੀ ਨਸ਼ੇ ਤੇ ਰੋਕ ਲਾਈ ਜਾਵੇ। ਜਿਹੜੇ ਇਕੱਲੇ ਇਕੱਲੇ ਬੱਚੇ ਲੋਕਾਂ ਦੇ ਮਰਦੇ ਪਏ ਨੇ, ਉਹ ਬਚਾ ਸਕੇ ਆਪਣੀ ਸੇ- ਜਿਹੜੀ ਪੰਜਾਬ ਨੂੰ ਜਿਹੜੀ ਘਾਟ ਵੱਜਣ ਡਈ ਆ ਤੇ ਉਹ ਬਚ ਸਕੀਏ, ਪੰਜਾਬੀ ਬਚ ਸਕਣ ਆਪਣੇ। ਸਿੱਖ ਕੌਮ ਜਿਹੜੀ ਆ ਬਹੁਤ ਨਸ਼ੇ ਦੇ ਵਿੱਚ ਗਲੰਦ ਹੋ ਚੁੱਕੀ ਆ। ਇਹ ਸਰਕਾਰ ਨੂੰ ਚਾਹੀਦਾ ਸਾਥ ਦੇਣਾ।
ਐਸਐਚਓ ਮਜੀਠਾ ਬੋਲਦੇ ਜੀ? ਅੱਛਾ ਸਰ, ਕਿ ਤੁਹਾਡੇ ਕੋਲ ਨਾ ਜਾਣਕਾਰੀ ਲੈਣੀ ਸੀ। ਤੁਹਾਡੇ ਨਾ ਪਿੰਡ ਕੋਟਲਾ ਗੁੱਜਰਾਂ ਜੀ ਜਸ਼ਨਪ੍ਰੀਤ, ਉੱਥੇ ਨਾ ਪੁੱਤਰ ਸੀ ਸੁਰਿੰਦਰ ਸਿੰਘ, ਤੇ ਉਹਦੀ ਸਰ ਪਤਾ ਲੱਗਾ ਵਾ ਵੀ ਇਹ ਨਸ਼ੇ ਦੀ ਓਵਰਡੋਜ਼ ਕਾਰਨ ਨਾ ਮੌਤ ਹੋ ਗਈ ਆ। ਹਾਂਜੀ, ਮੈਂ ਉਹਦੇ ਬੰਦੇ ਤੁਹਾਡਾ ਵਿਊ ਮੈਂ ਲੈਣਾ ਚਾਹੁੰਦਾ ਸੀ ਵੀ ਮੈਂ ਰਿਕਾਰਡਡ ਕਾਲ ਵੀ ਕਿ ਤੁਹਾਡੀ ਚਲਾਉਣੀ, ਵੀ ਕੀ ਤੁਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ?
ਸਾਡੇ ਤੇ ਕੱਲ੍ਹ ਦੀ ਇਹ ਗੱਲ ਨੋਟਿਸ ਦੇ ਵਿੱਚ ਹੀ ਨਹੀਂ ਨਾ ਸਾਨੂੰ ਕਿਸੇ ਨੇ ਦੱਸਿਆ।
ਅੱਛਾ ਜੀ।
ਉਹਦੇ 'ਚ ਜੇ ਕੋਈ ਇਹਦਾ ਪੋਸਟਮਾਰਟਮ ਕਰਵਾਉਂਦੇ, ਕੋਈ।
ਗੱਲ ਸਾਡੇ ਤੇ ਨੋਟਿਸ ਦੇ ਵਿੱਚ ਕਿਹਨੇ ਲੈਂਦੀ ਨਹੀਂ ਗੱਲ।
ਆਹੋ, ਤੁਸੀਂ ਪੋਸਟਮਾਰਟਮ ਹੁੰਦਾ ਫੇਰ ਹੀ ਗੱਲ ਸੀ ਨਾ।
ਕੋਈ ਗੱਲ ਹੀ ਨਹੀਂ ਹੈਗੀ ਸਾਡੇ ਨੋਟਿਸ ਦੇ ਵਿੱਚ ਵੀ ਕੋਈ ਬੰਦਾ ਮਰਿਆ ਜਾਂ ਕਿਵੇਂ ਹੋਇਆ, ਕੋਈ ਕਿਸੇ ਨੇ ਸਾਨੂੰ ਸਾਨੂੰ ਕਿਸੇ ਦੀ ਕੋਈ ਗੱਲ ਸਾਡੇ ਤੱਕ ਨਹੀਂ ਪਹੁੰਚੀ।
ਅੱਛਾ ਅੱਛਾ ਅੱਛਾ, ਚਲੋ ਫਿਰ ਹੁਣ।
ਤਾਂ ਉਹ ਤੇ ਮੈਂ ਮੰਨਦਾ ਤੁਹਾਡੀ ਗੱਲ, ਪਰ ਜਿੰਨਾ ਚਿਰ ਕੋਈ ਸਾਹਮਣੇ ਗੱਲ ਨਹੀਂ ਹੁੰਦੀ, ਹੁਣ ਕੀਤਾ ਅਹ, ਕਿਸ ਗੱਲ ਨਾਲ ਮਰਿਆ ਆ ਉਹ।
ਹੂੰ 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 ਕਿਉਂਕਿ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਨਾ।
ਸਾਡੀ ਜਾਣਕਾਰੀ ਨਾਲ ਅਗਲਾ ਵੀ ਹੋਣੀ ਹੈ ਕਿ ਕੀ ਤਰ੍ਹਾਂ ਦੇ ਕੀ ਜਾਣਕਾਰੀ ਹੋਣੀ ਦੇ ਬਾਰੇ, ਜਾਂ ਤੇ ਗੱਲ ਸਾਹਮਣੇ ਹੁੰਦੀ ਨਾ, ਕੋਈ ਗੱਲ ਹੁੰਦੀ, ਕੋਈ ਤਾਂ ਕਾਰਵਾਈ ਹੁੰਦੀ, ਕੋਈ ਇੱਕ ਸੌ ਚੁਹੱਤਰ ਦੀ ਕਾਰਵਾਈ ਘੱਟ ਤੋਂ ਘੱਟ ਹੁੰਦੀ।
ਆ ਬਿਲਕੁਲ।
ਕਿਉਂ ਕੀਤਾ ਤੇ ਕੀ ਕਾਰਨ ਮੌਤ ਦੇ?
ਹੂੰ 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 ਚਲੋ ਠੀਕ ਹੈ ਜੀ, ਤੁਹਾਡਾ ਵਿਊ ਪਾ ਦੇਣੇ ਸਰ ਜੋ ਤੁਸੀਂ ਗੱਲ ਕੀਤੀ ਜੀ।
ਬਿਲਕੁਲ ਬਿਲਕੁਲ, ਤੁਹਾਡੇ ਪਾ ਕੇ ਹੈ।
Thank you, thank you, thank you.